ਇਹ ਸਾਊਂਡ ਪ੍ਰੂਫ ਆ।
Sound proof.
Sound proof ਹੋ ਜਾਊਗਾ, ਤੁਹਾਨੂੰ ਪਤਾ ਨਹੀਂ ਲੱਗੂਗਾ ਵੀ ਤੁਹਾਡੀ ਆਈਟਮ ਤਿਆਰ ਹੋ ਗਈ।
ਗਰਲ ਗਰਲ ਦੀ ਜਿਹੜੀ ਆਵਾਜ਼ ਆਉਂਦੀ ਹੈ, ਉਹ ਨਹੀਂ ਆਏਗੀ।
ਨਹੀਂ ਆਊਗੀ।
ਦੇਖ ਸਕਦੇ ਹੋ ਦੋਸਤੋ, ਜਿੰਨੇ ਵੀ ਕੋਈ ਨਵਾਂ ਕੰਮ ਕਰਨਾ ਰੈਸਟੋਰੈਂਟ ਦਾ, Cafe ਦਾ, ਤੇ ਆਪਣਾ ਯਾਨੀ ਕਿ ਚਲਾਉਣੀ ਚਾਹੁੰਦਾ ਸ਼ਾਪ, ਤੇ ਉਹਦੇ ਵਾਸਤੇ ਆ ਸਾਰੀਆਂ ਚੀਜ਼ਾਂ ਹੈਗੀਆਂ ਨੇ, ਇਹ ਤੁਸੀਂ ਲੈ ਕੇ ਜਾ ਸਕਦੇ ਹੋ। ਆਹ ਵਾਲੀ ਵੀਡੀਓ ਮੈਂ ਇੱਕ ਸਪੈਸ਼ਲ ਉਹਨਾਂ ਵੀਰਾਂ ਦੇ ਲਈ ਬਣਾ ਰਿਹਾ ਜਿਨ੍ਹਾਂ ਨੇ ਕੋਈ ਨਵਾਂ ਆਪਣਾ ਕੰਮ ਕਰਨਾ ਹੈ, Cafe ਰੈਸਟੋਰੈਂਟ ਦਾ ਕੰਮ ਕਰਨਾ ਚਾਹੁੰਦੇ ਨੇ। ਉਹਨਾਂ ਵਾਸਤੇ ਕੁਝ ਮਸ਼ੀਨਾਂ ਨੇ, ਕੋਈ ਸਮਾਨ ਗਰਮ ਰੱਖਣ ਦੇ ਲਈ, ਕੋਈ ਸਮਾਨ ਠੰਡਾ ਰੱਖਣ ਦੇ ਲਈ। ਮੈਂ ਉਹ ਤੁਹਾਨੂੰ ਇੱਕ ਵਾਰੀ ਵਿਖਾ ਦੇਣਾ। ਲੁਧਿਆਣੇ ਦੀ ਇੱਕ ਫਰਮ ਹੈ, ਜੇ ਤੁਸੀਂ ਚਾਹੋ ਤਾਂ ਉੱਥੇ ਜਾ ਕੇ ਵਿਜ਼ਿਟ ਕਰ ਸਕਦੇ ਹੋ, ਸਮਾਨ ਇਹਨਾਂ ਤੋਂ ਲੈ ਸਕਦੇ ਹੋ। ਹਾਂਜੀ ਸਰ, ਦੱਸਿਓ ਮਾੜੀ ਜਾਣਕਾਰੀ ਇਹਨਾਂ ਦੀ ਦਿਆ ਜੀ।
ਸਰ, ਸਾਡਾ ਸਟੋਰ ਹੈਗਾ ਦੁੱਗਰੀ ਫੇਸ ਟੂ ਦੇ ਵਿੱਚ। ਸਾਡੇ ਕੋਲ ਕਮਰਸ਼ੀਅਲ, ਹਾਂਜੀ, ਦੁੱਗਰੀ ਲੁਧਿਆਣਾ।
ਦੁੱਗਰੀ। ਲੁਧਿਆਣੇ। ਠੀਕ ਹੈ।
ਸਾਡੇ ਕੋਲ ਕਮਰਸ਼ੀਅਲ ਆਈਟਮ ਆਊਗੀ। ਤੁਸੀਂ ਦੇਖ ਸਕਦੇ ਹੋ ਫੂਡ ਵਾਰਮਰ ਪਿਆ, ਠੀਕ ਹੈ ਜੀ।
ਹਾਂਜੀ, ਹਾਂਜੀ।
ਇਹਦੇ ਵਿੱਚ ਤੁਸੀਂ ਪੈਟੀਜ਼ ਵਗੈਰਾ ਰੱਖ ਸਕਦੇ ਹੋ, ਕੋਈ ਸਮੋਸਾ ਰੱਖਣਾ ਆਪਣੀ ਨੀਡ ਦੇ ਹਿਸਾਬ ਨਾਲ।
ਠੀਕ ਹੈ ਜੀ।
ਇਹ ਫਲੋਰ ਸਟੈਂਡ ਹੈਗਾ, ਠੀਕ ਹੈ ਜੀ।
ਹਾਂਜੀ ਹਾਂਜੀ ਠੀਕ ਹੈ।
ਉਸ ਤੋਂ ਇਲਾਵਾ ਇਹ ਕਾਊਂਟਰ ਸਟੈਂਡ ਦੇ ਵਿੱਚ ਆ ਜਾਊਗਾ, ਸੇਮ ਕੈਟਾਗਰੀ ਦੇ ਵਿੱਚ ਆ ਜਾਊਗਾ।
ਸੇਮ ਕੈਟਾਗਰੀ, ਛੋਟੇ 'ਚ ਆ ਗਿਆ, ਕਾਊਂਟਰ ਤੇ ਰੱਖਣ ਨੂੰ।
ਕਾਊਂਟਰ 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 ਸੈੱਟ ਹੀ ਆ ਗਿਆ।
ਠੀਕ ਹੈ ਜੀ।
ਉਸ ਤੋਂ ਬਾਅਦ ਫਿਰ ਇਹ ਵੱਡਾ ਆ ਗਿਆ, ਠੀਕ ਹੈ।
ਓਕੇ ਜੀ।
ਉਸ ਤੋਂ ਬਾਅਦ ਆ ਗਿਆ ਪੀਜ਼ਾ ਓਵਨ ਆ ਗਿਆ, ਤੁਸੀਂ ਦੇਖ ਸਕਦੇ ਹੋ ਛੋਟੇ ਦੇ ਵਿੱਚ ਆ ਗਿਆ।
ਠੀਕ ਹੈ। ਇਹ ਹੈਗਾ ਪੱਚੀ ਦੇ ਨੇੜੇ, ਪੱਚੀ ਹਜ਼ਾਰ।
ਇਹ ਇਹ ਪੱਚੀ ਹਜ਼ਾਰ ਦੀ ਰੇਂਜ 'ਚ ਹੈ ਜੀ।
ਠੀਕ ਹੈ।
ਇਹ ਮਾਡਲ ਹੋਗੇ ਪਚਾਸੀ ਹਜ਼ਾਰ ਪਚਾਸੀ ਸੌ ਦੀ ਰੇਂਜ 'ਚ ਆ।
ਪਚਾਸੀ ਸੌ,
ਇਹ ਮਾਡਲ ਹੋਗੇ ਸੋਲਾਂ ਹਜ਼ਾਰ ਰੇਂਜ 'ਚ ਆ।
ਸੋਲਾਂ ਦੀ ਰੇਂਜ 'ਚ।
ਇਹ ਮਾਡਲ ਆ ਜਾਊਗਾ ਤੁਹਾਡਾ, ਫਿਰ ਪੀਜ਼ਾ ਓਵਨ ਆ ਜਾਊਗਾ, ਠੀਕ ਹੈ ਜੀ।
ਪੀਜ਼ਾ ਓਵਨ
ਪੀਜ਼ਾ ਓਵਨ ਦੇਖ ਸਕਦੇ ਹੋ, ਛੋਟੇ ਸਾਈਜ਼ ਦਾ, ਕਈ ਲੋਕੀ ਸਾਡੇ ਘਰੋਂ ਘਰ ਲਈ ਯੂਜ਼ ਕਰਦੇ ਨੇ ਆਪਣੇ ਜਿਹੜੇ ਜਿਹੜੇ ਫੂਡ ਬਣਾਉਣ।
ਘਰ ਲਈ ਵੀ ਯੂਜ਼ ਕਰਦੇ, ਪਰ ਇਹ ਥੱਲੇ ਵਾਲਾ ਤੇ ਕਮਰਸ਼ੀਅਲ ਹੋ ਗਿਆ।
ਹਾਂਜੀ, ਥੱਲੇ ਕਮਰਸ਼ੀਅਲ ਆ ਗਿਆ। ਇਹ ਇਲੈਕਟ੍ਰੀਕਲ ਆ, ਇਹ ਗੈਸ ਆ ਵਿਦ ਇਲੈਕਟ੍ਰੀਕਲ ਦੇ ਵਿੱਚ ਆ।
ਠੀਕ ਹੈ। ਅੱਛਾ, ਗੈਸ ਤੇ ਵੀ ਚੱਲਦਾ, ਇਲੈਕਟ੍ਰਿਕ ਤੇ ਵੀ। ਠੀਕ ਹੈ।
ਇਲੈਕਟ੍ਰਿਕ, ਹਾਂ, ਇਹ ਇਕੱਲਾ ਇਲੈਕਟ੍ਰੀਕਲ ਆ ਗਿਆ।
ਅੱਛਾ, ਉਦੋਂ ਥੱਲੇ ਵੀ ਪਿਆ ਇੱਕ।
ਹਾਂਜੀ ਹਾਂਜੀ ਇਹ ਹਾਂਜੀ, ਇਹ ਮਾਡਲ ਇਹ ਮਾਡਲ ਅਠਵੰਜਾ ਰੇਂਜ ਆ ਵੱਡੇ ਵਾਲਾ, ਇਹ ਮਾਡਲ ਤੀਹ ਹਜ਼ਾਰ ਰੇਂਜ 'ਚ ਆ।
ਇਹ ਮੀਡੀਅਮ ਜਿਹਾ, ਇਹ ਵੱਡਾ ਤੇ ਇਹ ਛੋਟਾ ਹੈ। ਠੀਕ ਹੈ।
ਇਹ ਮਾਡਲ ਲਓਗੇ ਛੱਤੀ ਹਜ਼ਾਰ ਸਮਥਿੰਗ ਰੇਂਜ 'ਚ ਆ।
ਇਹ ਯਾਨੀ ਕਿ ਬਟਲਰ ਦੇ ਨੇ ਸਾਰੇ, ਹੈ ਜੀ?
ਸਾਰੇ ਬਟਲਰ ਬ੍ਰਾਂਡ ਦੇ, ਵਧੀਆ ਬ੍ਰਾਂਡ ਹੈ ਜੀ।
ਬਟਲਰ ਬ੍ਰਾਂਡ, ਠੀਕ ਹੈ। ਆ ਆ ਹਾਂਜੀ।
ਫਿਰ ਇੱਕ ਆਹ ਆ ਗਿਆ ਵੀ ਬਟਲਰ ਦਾ ਹੀ ਆ। ਇਹ ਹੈਂਡ ਪ੍ਰੂਫ ਬਲੈਂਡਰ ਆ। ਜਿਸ ਤਰ੍ਹਾਂ ਜਿਸ ਤਰ੍ਹਾਂ ਆਪਾਂ ਫਾਈਵ ਸਟਾਰ ਰੈਸਟੋਰੈਂਟ ਜਾਂਦੇ ਆ, ਠੀਕ ਹੈ, ਆਪਾਂ ਕੋਈ ਚੀਜ਼ ਆਰਡਰ ਕਰਦੇ ਆ, ਸਾਡੇ ਸਾਹਮਣੇ ਬੈਠ ਕੇ ਸ਼ੇਕ ਤਿਆਰ ਕਰਦੇ, ਸਾਨੂੰ ਸਾਊਂਡ ਨਹੀਂ ਆਉਂਦੀ, ਠੀਕ ਹੈ ਜੀ।
ਅੱਛਾ ਜੀ। ਹਾਂਜੀ, ਹਾਂ, ਹਾਂਜੀ। ਓਕੇ, ਠੀਕ ਹੈ।
ਇਹਦੇ ਵਿੱਚ ਕੀ ਹੈ, ਇਹਦੇ ਵਿੱਚ ਕੋਈ ਅਸੀਂ ਤਿਆਰ ਕੀਤਾ ਸਮਾਨ ਤਿਆਰ ਕੀਤਾ, ਤੁਹਾਡੇ ਸਾਹਮਣੇ ਬਣੂਗਾ, ਤੁਹਾਨੂੰ ਸਾਊਂਡ ਨਹੀਂ ਆਊਗੀ।
ਹਾਂ,
ਇਹ ਸਾਊਂਡ ਪ੍ਰੂਫ ਆ।
ਓਕੇ। Sound proof.
Sound proof ਹੋ ਜਾਊਗਾ, ਤੁਹਾਨੂੰ ਪਤਾ ਨਹੀਂ ਲੱਗੂਗਾ ਵੀ ਤੁਹਾਡੀ ਆਈਟਮ ਤਿਆਰ ਹੋ ਗਈ।
ਗਰਲ ਗਰਲ ਦੀ ਜਿਹੜੀ ਆਵਾਜ਼ ਆਉਂਦੀ ਹੈ, ਉਹ ਨਹੀਂ ਆਏਗੀ।
ਨਹੀਂ ਆਊਗੀ। ਉਸ ਤੋਂ ਬਾਅਦ ਇਹ 'ਚ ਪੁਸ਼ ਹੈਗਾ ਕਿ ਜਿਹੜਾ ਤੁਹਾਡਾ ਸਮਾਨ ਥੱਲੇ ਹੈਗਾ, ਜਾਣੀ ਕਿ ਆਪਣਾ ਕੋਈ ਡੀਪਲੀ ਹੁੰਦਾ, ਬਦਾਮ ਹੁੰਦਾ, ਸ਼ੇਕ ਹੁੰਦੇ ਆ, ਉਹਨੂੰ ਪੰਪ ਕਰੂਗਾ, ਠੀਕ ਹੈ।
ਹਾਂਜੀ, ਹਾਂ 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 ਹਾਂ। ਵਾਹ ਜੀ ਵਾਹ।
ਉਸ ਇਹ ਮਾਡਲ ਪੱਚੀ ਹਜ਼ਾਰ ਰੇਂਜ 'ਚ ਹੈ ਜੀ।
ਇਹਦੀ ਕੀ ਕੀਮਤ ਹੈ? ਪੱਚੀ ਹਜ਼ਾਰ ਦੀ ਰੇਂਜ 'ਚ।
ਇੱਕ ਆਹ ਮਾਡਲ ਆ ਜਾਊਗਾ, ਵੀਜ਼ੀ ਕੂਲਰ ਆ ਗਿਆ। ਇਹਦੇ ਵਿੱਚ ਤੁਸੀਂ ਕੋਲਡ ਡਰਿੰਕ ਵਗੈਰਾ ਕੋਈ ਕੋਈ ਆਪਾਂ ਕੋਈ ਚੀਜ਼ ਪੇਸ਼ ਆਪਾਂ ਰੱਖਦੇ ਹਾਂ, ਕੇਕ ਵਗੈਰਾ ਰੱਖਣਾ ਵੀ ਰੱਖ ਸਕਦੇ ਹੋ, ਠੀਕ ਹੈ, ਠੰਡੀ ਆਈਟਮ ਰੱਖ ਸਕਦੇ ਹਾਂ।
ਠੀਕ ਹੈ, ਉਹ ਰੱਖ ਸਕਦੇ ਆ।
ਇਹ
ਇਹ ਇਹ ਮਤਲਬ ਕੌਣ ਯੂਜ਼ ਕਰੇਗਾ ਇਸ ਨੂੰ?
ਇਹ ਕਮਰਸ਼ੀਅਲ ਆਈਟਮ ਹੈ ਸਾਰੀ, ਕਮਰਸ਼ੀਅਲ।
ਕਮਰਸ਼ੀਅਲ, ਯਾਨੀ ਕਿ ਰੈਸਟੋਰੈਂਟ ਵਗੈਰਾ ਨਾ।
ਹਾਂਜੀ, ਜਿਵੇਂ ਕੋਈ ਕੋਈ ਚੀਜ਼ ਦਿਖਾਉਣੀ ਚਾਹੁੰਦੇ ਹੋ, ਸੇਲ ਕਰਨੀ ਚਾਹੁੰਦੇ ਹੋ, ਜਿਵੇਂ ਦੁੱਧ ਹੋ ਗਿਆ, ਕੁਛ ਰੱਖਣਾ ਰੱਖ ਸਕਦੇ ਹੋ।
ਠੀਕ ਹੈ, ਸਮਝ ਗਏ, ਸਮਝ ਗਏ, ਸਮਝ ਗਏ।
ਫਿਰ ਇੱਕ ਆਹ ਚੀਜ਼ ਹੈ ਜਿਹਨੂੰ ਆਈਸ ਔਨ ਫਾਇਰ, ਇਹ ਨਵੀਂ ਆਈਟਮ ਆਈ ਆ।
ਆਈਸ ਔਨ ਫਾਇਰ, ਅੱਛਾ ਜੀ।
ਇਹ ਕੀ ਹੈਗੀ ਆ, ਇਸ ਤਰ੍ਹਾਂ ਦਾ ਹੈਗਾ, ਇਸ ਤਰ੍ਹਾਂ ਓਪਨ ਹੋ ਜਾਂਦਾ।
ਹਾਂਜੀ,
ਇਹ 'ਚ ਆਪਣਾ ਬਰਗਰ ਹੁੰਦਾ ਜਿਵੇਂ ਨਾਰਮਲ ਬਰਗਰ ਨੂੰ ਵਿੱਚੋਂ ਆਪਾਂ ਕੱਟ ਲੈਣਾ ਸਲਾਈਸ, ਉਹਨੂੰ ਕੱਟ ਕੇ ਆਪਾਂ ਇੱਥੇ ਰੱਖ ਦੇਣਾ।
ਠੀਕ ਹੈ। ਹਾਂਜੀ,
ਉਸ ਤੋਂ ਆਈਸ ਆਈਸ ਦੀ ਆਪਾਂ ਲੈਣੀ, ਆਈਸਕ੍ਰੀਮ ਦੀ ਕਿਊਬਸ ਲੈਣੀ ਆ, ਕਿਊਬ ਲਈ ਉਹਦੇ ਉੱਪਰ ਰੱਖਤੀ।
ਓਕੇ। ਅੱਛਾ ਜੀ। ਹਾਂ ਹਾਂ,
ਉਸ ਤੋਂ ਬਾਅਦ ਤੁਸੀਂ ਉਹਨੂੰ ਬਰਗਰ ਨੂੰ ਬੰਦ ਕਰ ਦੇਣਾ। ਉਸ ਤੋਂ ਬਾਅਦ ਬਰਗਰ ਆਪਾਂ ਇੱਕ ਤੋਂ ਡੇਢ ਮਿੰਟ ਰੱਖਣਾ ਵਾ, ਜਾਂ ਤੁਸੀਂ ਘੱਟ ਰੱਖ ਸਕਦੇ ਹੋ।
ਠੀਕ ਹੈ। ਹਾਂਜੀ, ਠੀਕ ਹੈ।
ਉਸ ਤੋਂ ਬਾਅਦ ਬਰਗਰ ਤੁਹਾਡਾ ਬਰਾਊਨਿਸ਼ ਹੋ ਗਿਆ, ਤੁਸੀਂ ਇਹਨੂੰ ਓਪਨ ਕਰ ਲਓ।
ਓਕੇ।
ਉਸ ਤੋਂ ਬਾਅਦ ਤੁਸੀਂ ਬਰਗਰ ਕੱਢ ਕੇ ਉਹਨੂੰ ਹਾਫ ਸਲਾਈਸ ਕੀਤਾ।
ਹਾਂਜੀ।
ਉਸ ਤੋਂ ਬਾਅਦ ਓਪਨ ਕਰਕੇ ਉਹਨੂੰ ਉਹਦੇ ਉੱਤੇ ਕੋਈ ਵੀ ਤੁਹਾਡੀ ਰਿਕਮੈਂਡ ਕੋਈ ਫਲੇਵਰ ਚਾਹੀਦਾ, ਆਈਸਕ੍ਰੀਮ ਚਾਹੀਦਾ, ਤੁਸੀਂ ਉੱਤੇ ਰੱਖ ਸਕਦੇ ਹੋ।
ਅੱਛਾ, ਵਾਹ ਜੀ ਵਾਹ।
ਉਸ ਤੋਂ ਬਾਅਦ ਸਰਵ ਕਰ ਸਕਦੇ ਹੋ। ਇਹ ਨਵੀਂ ਆਈਟਮ ਆਈ ਹੈ, ਨਵੀਂ ਆਈ ਡਿਸ਼ ਆਈਟਮ ਆਈ ਹੈ, ਠੀਕ ਹੈ।
ਨਵੀਂ ਯਾਨੀ ਕਿ ਫੂਡ ਆਈਟਮ ਨਵੀਂ ਇਹਦੇ ਨਾਲ ਤਿਆਰ ਹੋ ਜਾਂਦੀ।
ਇਸੀ ਤੇ ਇਹ ਮਾਡਲ ਹੈਗਾ ਅਠਾਰਾਂ ਹਜ਼ਾਰ ਦੀ ਰੇਂਜ।
ਇਹ ਕਿੰਨੇ ਦਾ ਜੀ? ਅਠਾਰਾਂ ਹਜ਼ਾਰ ਦੀ ਰੇਂਜ।
ਇਸੀ ਤਰ੍ਹਾਂ ਇਹ ਹੈਗਾ ਮਾਡਲ ਆਪਣਾ, ਇਹ ਵੀ ਬੀਜ਼ੀ ਕੂਲਰ ਹੈਗਾ ਵਾ।
ਇਹ ਵੀ ਬਿਜ਼ੀ, ਇਹ ਛੋਟੇ ਚ ਆ ਗਿਆ ਥੋੜਾ ਜਿਹਾ,
ਹਾਂ ਹਾਂਜੀ, ਤੁਸੀਂ ਇਹਨੂੰ ਬੋਲ ਦੇ ਵਿੱਚ ਰੱਖ ਸਕਦੇ ਹੋ, ਦੀਵਾਰ ਦੇ ਵਿੱਚ, ਜਿਵੇਂ ਰੈਸਟੋਰੈਂਟ ਤੁਹਾਡਾ ਰੱਖ ਸਕਦੇ।
ਦੀਵਾਰ ਦੇ ਵਿੱਚ। ਓਕੇ, ਠੀਕ ਹੈ ਜੀ।
ਉਸ ਤੋਂ ਇਲਾਵਾ ਫਿਰ ਇਹ ਤੁਹਾਡਾ ਡੀਪ ਏਅਰ ਫਰਾਇਰ ਆ ਗਿਆ, ਡੀਪ ਏਅਰ ਫਰਾਇਰ। ਕੋਈ ਚੀਜ਼ ਆਪਾਂ ਏਅਰ ਫਰਾਈ ਕਰਨੀ, ਆਪਾਂ ਕਰ ਸਕਦੇ ਹਾਂ।
ਅੱਛਾ ਜੀ। ਹਾਂ, ਏਅਰ ਫਰਾਇਰ, ਠੀਕ ਹੈ ਜੀ, ਠੀਕ ਹੈ।
ਠੀਕ ਹੈ, ਇਹ ਮਾਡਲ ਸੱਤ ਹੀ ਰੇਂਜ 'ਚ ਆ। ਇਹ ਵੀ ਤੁਹਾਡਾ ਵਾਈਨ ਚਿੱਲਰ ਆ ਗਿਆ, ਵਾਈਨ ਰੱਖ ਸਕਦੇ ਹਾਂ ਇਹ 'ਚ।
ਹਾਂਜੀ ਹਾਂ, ਠੀਕ ਹੈ, ਓਕੇ ਓਕੇ।
ਠੀਕ ਹੈ, ਆਹ ਮਾਡਲ ਸੇਮ ਇਹੀ ਕੈਟਾਗਰੀ ਵੱਡੀ ਆ ਗਈ, ਡੀਪ ਫਰਾਇਰ ਆ ਗਿਆ।
ਇਹ ਜਿਹੜਾ ਆ ਸੀ ਡੀਪ ਫਰਾਇਰ ਆ ਵਾਲਾ ਜੀ, ਹਾਂਜੀ ਹਾਂਜੀ, ਵੱਡੇ ਵਾਲਾ,
ਹਾਂਜੀ, ਕੈਟਾਗਰੀ ਵੱਡੀ ਆ ਗਈ। ਠੀਕ ਹੈ, ਇਹ ਆ ਗਿਆ ਸੇਮ ਇਹੀ ਕੈਟਾਗਰੀ ਵਿੱਚ, ਪਲੱਸ ਇਹ 'ਚ ਕੀ ਹੈ, ਉੱਪਰਲਾ ਟੈਂਪਰੇਚਰ ਥੱਲੜਾ ਟੈਂਪਰੇਚਰ ਅਲੱਗ ਰੱਖ ਸਕਦੇ ਹੋ, ਵਿੱਚ ਪਾਰਟੀਸ਼ਨ ਹੈਗਾ ਵਾ ਇਹਦੇ ਵਿੱਚ।
ਠੀਕ ਹੈ। ਵੀ ਜਿਵੇਂ ਦਾ ਲਿਕੁਇਡ ਜਿੰਨਾ ਕੁ ਟੈਂਪਰੇਚਰ ਚਾਹੀਦਾ ਉਹਨੂੰ।
ਹਾਂ, ਇਹਦੇ ਵਿੱਚ ਤੁਸੀਂ ਰੈੱਡ ਵਾਈਨ, ਠੀਕ ਹੈ, ਵਾਈਟ ਵਾਈਨ ਪਲੱਸ ਚੈਂਪੀਅਨ, ਕਿਉਂਕਿ ਉਹਨੇ ਉਹਨਾਂ ਦਾ ਟੈਂਪਰੇਚਰ ਉਸੇ ਹਿਸਾਬ ਨਾਲ ਰੱਖਣਾ ਪੈਂਦਾ, ਨਹੀਂ ਤਾਂ ਟੇਸਟ ਖਰਾਬ ਹੋ ਜਾਂਦਾ, ਇਸ ਲਈ ਟੈਂਪਰੇਚਰ ਦਿੱਤਾ ਹੋਇਆ ਵਾ।
ਹਾਂ ਹਾਂ, ਠੀਕ ਹੈ, ਓਕੇ ਜੀ, ਓਕੇ, ਠੀਕ ਹੈ।
ਉਸ ਤੋਂ ਇਲਾਵਾ ਫਿਰ ਉਸੇ ਤਰ੍ਹਾਂ ਫਿਰ ਹਾਂਜੀ, ਇਹ ਇਕਵੰਜਾ ਇਹ ਰੇਂਜ 'ਚ ਹੈਗਾ ਵਾ।
ਇਹ ਹੈਗਾ ਇਕਵੰਜਾ ਹਜ਼ਾਰ ਦਾ, ਠੀਕ ਹੈ।
ਇਸੇ ਤਰ੍ਹਾਂ ਫਿਰ ਇਹ ਉਹੀ ਪਾਰਟ ਬਾਰ ਆ ਗਿਆ, ਜਿਵੇਂ ਪੈਟੀ ਵਾਲਾ ਪਹਿਲਾਂ ਦੇਖਿਆ ਸੀਗਾ, ਉਸੇ ਤਰ੍ਹਾਂ ਕਾਊਂਟਰ ਹਿਸਾਬ ਨਾਲ ਸੈਟਿੰਗ ਕਰ ਸਕਦੇ ਹੋ।
ਅੱਛਾ ਜੀ, ਠੀਕ ਹੈ। ਯਾਨੀ ਕਿ ਗਰਮ ਰੱਖਦਾ ਵੀ, ਗਰਮ ਰੱਖੂਗਾ।
ਗਰਮ ਰੱਖੂਗਾ ਇਹ ਤੁਹਾਡਾ ਪੈਟੀਜ਼ ਵਗੈਰਾ ਰੱਖਣ ਨੂੰ।
ਆ ਥੱਲੇ ਵੀ ਅਲਮਾਰਾ ਵਾਂਗੂ।
ਇਹ ਤੁਹਾਡਾ ਆ ਗਿਆ ਸਾਈਡ ਸਾਈਡ ਕੂਲਰ ਆ ਗਿਆ। ਜਿਸ ਤਰ੍ਹਾਂ ਆਪਾਂ ਸ਼ੋਰੂਮ ਹੁੰਦਾ, ਪਰ ਫਰੰਟ ਤੇ ਮਠਿਆਈ ਪਈ ਹੁੰਦੀ ਆ, ਸਾਈਡ ਤੇ ਪਿਛਲੇ ਪਾਸੇ ਆਪਣੇ ਕਾਊਂਟਰ ਤੇ ਕੇਕ ਵਗੈਰਾ ਰੱਖ ਸਕਦੇ ਹੋ, ਇਹ ਪੂਰਾ ਠੰਡਾ ਕਰਦਾ ਵਾ।
ਅੱਛਾ ਜੀ, ਹਾਂਜੀ ਹਾਂ ਹਾਂ, ਠੀਕ ਹੈ, ਓਕੇ ਜੀ, ਓਕੇ, ਠੀਕ ਹੈ।
ਇਸੇ ਤਰ੍ਹਾਂ ਡੀਪ ਫਰੀਜ਼ਰ ਆ ਗਿਆ। ਡੀਪ ਫਰੀਜ਼ਰ ਵਿੱਚ ਕੋਈ ਆਪਾਂ ਚਿਕਨ ਆਈਟਮ ਜਾਂ ਕੋਈ ਬੇਕਰੀ ਆਈਟਮ ਆਪਾਂ ਰੱਖ ਸਕਦੇ, ਦੁੱਧ ਵਗੈਰਾ, ਇਹ ਤਾਂ ਚੱਲਦੀ ਰਹਿੰਦੀ ਆਈਟਮ।
ਹਾਂ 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 ਹਾਂ,
ਇਸੇ ਤਰ੍ਹਾਂ ਹਾਇਰ 'ਚ ਆ ਜਾਏਗਾ, ਫਿਰ ਇਹ 'ਚ ਆ ਗਿਆ, ਇਹ ਵੀ ਹਾਇਰ ਦਾ ਆ ਗਿਆ।
ਠੀਕ ਹੈ ਜੀ। ਡੀਪ ਫਰੀਜ਼ਰ, ਇਹ ਵੀ ਹਾਇਰ ਦਾ,
ਇਹ ਅੱਜ ਕੱਲ੍ਹ ਇਹ ਘਰੇ ਲੋਕੀ ਯੂਜ਼ ਕਰਨ ਲੱਗ ਗਏ, ਜਿਸ ਤਰ੍ਹਾਂ ਕੋਈ ਫਰੋਜ਼ਨ ਫੂਡ ਰੱਖਣਾ ਵਾ ਜਾਂ ਫਰੋਜ਼ ਕਰ ਸਕਦੇ ਹੋ ਲੰਬੇ ਸਮੇਂ ਤੱਕ ਸਕਦੇ।
ਹਾਂ, ਲੰਬੇ ਸਮੇਂ ਤੱਕ ਯਾਨੀ ਕਿ ਸਟੋਰ ਰਹਿੰਦਾ ਇਹਦੇ 'ਚ।
ਇਸੇ ਤਰ੍ਹਾਂ ਇਹ ਵੀਡੀਓ ਕੂਲਰ ਆ ਗਿਆ, ਇਹ ਸਾਈਜ਼ ਦਾ ਫਰਕ ਆ ਗਿਆ ਥੋੜ੍ਹਾ ਜਿਹਾ।
ਹਾਂਜੀ, ਠੀਕ। ਆਹ ਚੀਜ਼ ਰਹਿ ਗਈ ਸੀ ਆਪਣੀ ਜੀ।
ਇਹ ਤੁਹਾਡਾ ਇੰਡਕਸ਼ਨ ਹੈਗਾ, ਦੇਖ ਸਕਦੇ ਕਮਰਸ਼ੀਅਲ ਹੈਗਾ, ਠੀਕ ਹੈ ਜੀ, ਕਮਰਸ਼ੀਅਲ ਆਈਟਮ ਆ।
ਕਮਰਸ਼ੀਅਲ ਹੈ, ਵੇਖਣ ਤੋਂ ਹੀ ਪਤਾ ਲੱਗਦਾ, ਥੋੜੀ ਹੈਵੀ ਜਿਹੀ ਆਈਟਮ ਹੈ ਨਾ।
ਹਾਂਜੀ, ਇਹ ਸਟੀਲ ਦੇ ਆਈਟਮ ਦੇ ਵਿੱਚ ਹੈਗਾ, ਕਮਰਸ਼ੀਅਲ ਆਈਟਮ ਹੈਗੀ ਆ।
ਅੱਛਾ, ਠੀਕ ਹੈ।
ਤੁਸੀਂ ਇਹਦੇ ਵਿੱਚ ਪੰਦਰਾਂ ਤੋਂ ਦਸ ਕਿਲੋ ਤੱਕ weight ਰੱਖ ਸਕਦੇ ਹੋ। ਬਸ ਇਹ ਹੈ ਕਿ ਆਪਣਾ ਜਿਹੜਾ ਭਾਂਡਾ ਉਹ ਫਲੈਟ ਹੋਵੇ ਕੋਈ ਕਿਸੇ ਦਾ। ਹਾਂਜੀ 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 ਹਾਂਜੀ।
ਫਲੈਟ ਉਹ ਤਾਂ ਹੈ ਹੀ ਹੈ, ਸੇਮ ਉਸ ਮੈਕੈਨਿਜ਼ਮ ਤੇ ਕੰਮ ਕਰਦਾ। ਠੀਕ ਹੈ ਜੀ। ਇੱਕ ਵਾਰੀ ਆਪਣਾ ਦੁਬਾਰਾ ਦੱਸ ਦਿਓ ਕਿੱਥੇ ਹੈ ਐਡਰੈਸ ਆਪਣਾ।
ਸਰ, ਸਾਡਾ ਐਡਰੈਸ ਹੈਗਾ ਲੁਧਿਆਣੇ ਦੁੱਗਰੀ ਫੇਸ ਟੂ ਦੇ ਵਿੱਚ, ਨਿਊ ਐਰਾ ਇਲੈਕਟ੍ਰੋਨਿਕ ਦੇ ਨਾਮ ਤੇ। ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ।
ਠੀਕ ਹੈ। ਅੱਛਾ ਜੀ, ਵਾਹ ਜੀ ਵਾਹ। ਵੇਖ ਸਕਦੇ ਹੋ ਦੋਸਤੋ, ਜਿੰਨੇ ਵੀ ਕੋਈ ਨਵਾਂ ਕੰਮ ਕਰਨਾ ਰੈਸਟੋਰੈਂਟ ਦਾ, Cafe ਦਾ, ਤੇ ਆਪਣਾ ਯਾਨੀ ਕਿ ਚਲਾਉਣੀ ਚਾਹੁੰਦਾ ਸ਼ਾਪ, ਤੇ ਉਹਦੇ ਵਾਸਤੇ ਆ ਸਾਰੀਆਂ ਚੀਜ਼ਾਂ ਹੈਗੀਆਂ ਨੇ, ਇਹ ਤੁਸੀਂ ਲੈ ਕੇ ਜਾ ਸਕਦੇ ਹੋ। ਆ ਦੋਸਤੋ ਇਹਨਾਂ ਦਾ ਕਾਰਡ ਹੈ ਜੀ, ਨਿਊ ਐਰਾ ਇਲੈਕਟ੍ਰਿਕ, ਨੰਬਰ ਵੀ ਦਿੱਤੇ ਨੇ ਤੇ ਐਡਰੈਸ ਵੀ ਦਿੱਤਾ, ਸਕਰੀਨਸ਼ਾਟ ਲੈ ਕੇ ਤੇ ਤੁਸੀਂ ਵੀਰਾਂ ਨਾਲ ਕੰਟੈਕਟ ਕਰ ਸਕਦੇ ਹੋ ਜੀ।